ਸੌ ਪਚਵੰਜਾ ਆ ਗਿਆ ਜੀ, ਚਾਰ ਸਟਾਰ ਰਿਵਰਸ ਪੀਟੀਓ। ਕੀ ਡਿਮਾਂਡ ਕਰਦੇ ਹੋ ਟਰੈਕਟਰ ਦੀ?
ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ ਜੀ।
ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ ਦਾ ਡਿਮਾਂਡ ਹੋਊਗੀ ਬਾਈ ਜੀ।
ਹਾਂਜੀ।
ਤੇ ਕਿੰਨੇ ਕੁ ਦਾ ਹੋ ਜੂ ਇਹ ਮੌਕੇ ਤੇ ਜੀ?
ਇਹ ਦੇ ਦਾਂਗੇ ਜੀ ਪੰਜ ਲੱਖ ਸੱਤਰ ਹਜ਼ਾਰ ਦਾ ਜੀ।
ਪੰਜ ਲੱਖ ਸੱਤਰ ਹਜ਼ਾਰ ਰੁਪਏ ਦਾ ਟਰੈਕਟਰ ਹੋ- ਮਿਲ ਜੂਗਾ। ਫਾਰਮ ਟਰੈਕ ਸੱਠ ਸੱਠ ਇਹ ਆ ਗਿਆ ਜੀ।
ਤੇਰਾਂ ਮਾਡਲ ਜੀ।
ਤੇਰਾਂ ਮਾਡਲ, ਲੋਡ ਮੈਕਸ, ਇੱਕ ਸੁਪਰ ਮੈਕਸ ਵਾਲੇ ਹੁੰਦੇ ਆ।
ਸਾਰਾ ਓਰੀਜਨਲ ਟਰੈਕਟਰ, ਨਾਲ ਦੇ ਟਾਇਰ ਆ ਕੰਪਨੀ ਦੇ ਚਾਰੇ।
ਠੀਕ ਹੈ ਜੀ, ਤੇ ਡਿਮਾਂਡ ਕੀ ਕਰਦੇ ਆ ਜੀ?
ਸਵਾ ਚਾਰ ਲੱਖ ਰੁਪਏ ਜੀ।
ਡਿਮਾਂਡ ਆ ਗਈ ਚਾਰ ਲੱਖ ਪੱਚੀ ਹਜ਼ਾਰ, ਤੇ ਕਿੰਨੇ ਕੁ ਦਾ ਹੋ ਜੂ ਇਹ ਜੀ?
ਇਹ ਚਾਰ ਲੱਖ ਦੇ ਦਾਂਗੇ ਜੀ।
ਪੂਰੇ ਚਾਰ ਲੱਖ ਦਾ ਟਰੈਕਟਰ ਮਿਲ ਜੂਗਾ ਜੀ। ਜੇ ਪੁਰਾਣਾ ਟਰੈਕਟਰ ਕਿਸੇ ਨੇ ਵਿੱਚ ਕਟਾਉਣਾ ਹੋਇਆ ਜੀ?
ਕੱਟਿਆ ਜਾਊਗਾ ਜੀ।
ਉਹ ਵੀ ਕੱਟਿਆ ਜਾਊ, ਲੋਨ ਜੀ?
ਲੋਨ ਵੀ ਹੋ ਜਾਊਗਾ ਜੀ।
ਤੇ ਨੰਬਰ ਬੋਲ ਦਿਓ ਬਾਈ ਜੀ ਆਪਣਾ ਜੀ।
ਅਠਾਨਵੇਂ ਇੱਕ ਸੌ ਬਿਆਲੀ ਬਿਆਲੀ ਅੱਠ ਸੌ ਇੱਕ।
ਹਾਂਜੀ। ਆ ਬਾਈ ਜੀ, ਸਾਰੇ ਦੋਸਤਾਂ ਵੀਰਾਂ ਨੂੰ, ਆਪਾਂ ਪਹੁੰਚੇ ਜੀ Barnala Tractor Mandi ਤੇ। ਦੇਖ ਸਕਦੇ ਹੋ ਤੁਸੀਂ, ਮੰਡੀ ਭਰਨ ਲੱਗ ਗਈ ਦੁਬਾਰੇ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਕਿਵੇਂ ਜੀ?
ਬਹੁਤ ਵਧੀਆ ਵੀਰੇ।
ਠੀਕ ਹੈ ਜੀ, ਤੇ ਕਿੰਨੇ ਟਰੈਕਟਰ ਲੈ ਕੇ ਆਏ ਅੱਜ ਬਾਈ ਜੀ?
ਚਾਰ ਰੇਟ ਲੈ।
ਚਾਰ ਟਰੈਕਟਰ ਲੈ ਕੇ ਆਏ ਹੋ। ਤੇ ਜੇ ਪੁਰਾਣਾ ਟਰੈਕਟਰ ਕਿਸੇ ਨੇ ਵਿੱਚ ਕਟਾਉਣਾ ਹੋਇਆ ਜੀ?
ਕੱਟਿਆ ਜਾਊਗਾ ਜੀ।
ਉਹ ਵੀ ਕੱਟਿਆ ਜਾਊ, ਲੋਨ ਜੀ?
ਲੋਨ ਵੀ ਹੋ ਜਾਊਗਾ ਜੀ।
ਤੇ ਨੰਬਰ ਬੋਲ ਦਿਓ ਬਾਈ ਜੀ ਆਪਣਾ ਜੀ।
ਅਠਾਨਵੇਂ ਇੱਕ ਸੌ ਬਿਆਲੀ ਬਿਆਲੀ ਅੱਠ ਸੌ ਇੱਕ।
ਹਾਂਜੀ। ਤੇ ਪਿੰਡ ਕਿਹੜਾ ਜੀ ਆਪਣਾ?
ਖੁੱਡੀ ਕਲਾਂ ਜੀ।
ਖੁੱਡੀ ਕਲਾਂ ਪਿੰਡ ਆ ਬਾਈ। ਸੌ ਪਚਵੰਜਾ ਆ ਗਿਆ ਜੀ, ਚਾਰ star reverse P T O, power steering. ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਚਾਰੇ ਜਮਾਂ ਨਵੇਂ ਆ ਵੀਰੇ।
ਚਾਰੇ ਨਵੇਂ ਟਾਇਰ ਆ ਬਾਈ ਜੀ, ਦੇਖ ਸਕਦੇ ਹੋ, ਡੁੰਮਣੀਆਂ ਜਿਵੇਂ ਨਹੀਂ ਟੁੱਟੀਆਂ, ਗੁਡੀਅਰ ਦੇ ਟਾਇਰ ਆ।
ਗੁਡੀਅਰ ਬਾਜਰਾ ਪਲੱਸ।
ਠੀਕ ਆ ਜੀ। ਆ ਗਏ ਬੈਕ ਵਾਲੇ ਚੌਦਾਂ ਦੇ, ਚੌਦਾਂ ਨੌਂ ਅਠਾਈ ਦੇ ਟਾਇਰਾਂ ਦਾ ਬਿੱਲ ਵੀ ਮਿਲ ਜੂ ਬਾਈ?
ਹਾਂਜੀ ਹਾਂਜੀ।
ਬਿੱਲ ਮਿਲ ਜੂ ਬਾਈ ਜੀ ਤੁਹਾਨੂੰ ਟਾਇਰਾਂ ਦਾ। ਸੈਂਟਰ ਗੇਅਰ ਚ ਆ ਗਿਆ ਟਰੈਕਟਰ। ਤੇ ਜੇ ਮਗਰਾੜਾਂ ਦੀ ਗੱਲ ਕਰੀਏ ਜੀ?
ਸਾਰੇ ਓਰੀਜਨਲ ਆ ਵੀਰੇ।
ਓਰੀਜਨਲ ਆ ਮਗਰਾੜ ਬਾਈ?
ਹਾਂਜੀ ਹਾਂਜੀ।
ਰਿਮ ਰੂਮ ਵੀ ਦੇਖ ਸਕਦੇ ਹੋ ਤੁਸੀਂ। ਮਾਡਲ ਕਿੰਨਾ ਜੀ ਇਹ?
ਮਾਡਲ ਅਠਾਰਾਂ ਜੀ।
ਅਠਾਰਾਂ ਮਾਡਲ ਆ ਬਾਈ ਜੀ, ਚੌਕੜਾ ਨਵਾਂ, ਫਾਈਬਰ ਵਾਲੀ ਹੁੱਡ ਲੱਗੀ ਹੈ, ਕਨੋਪੀ ਕਹਿੰਦੇ ਜਿਹਨੂੰ।
ਧੱਕਵਾਂ ਸਲੈਂਸਰ ਆਹ ਇਹ ਲੱਗਿਆ ਹੋਇਆ ਜੀ।
ਧੱਕੇ ਵਾਲਾ ਬੰਪਰ ਲੱਗਿਆ ਹੋਇਆ। ਤੇ ਪੀਬੀ ਇਕਵੰਜਾ ਪੰਜਾਬ ਨੰਬਰ ਆ ਬਾਈ ਜੀ। ਰਿਵਰਸ ਪੀਟੀਓ, ਡਬਲ ਪੰਪ ਆ ਗਿਆ ਜੀ। ਡਿਸਟ੍ਰੀਬਿਊਟਰ ਡਬਲ ਹੈ ਜੀ?
ਡਬਲ ਜੀ।
ਡਬਲ ਡਿਸਟ੍ਰੀਬਿਊਟਰ ਬਾਈ ਜੀ, ਦੇਖ ਸਕਦੇ ਹੋ ਤੁਸੀਂ। ਮਗਰਾੜ ਬਗਰੂੜ ਟਰੈਕਟਰ ਦੇ ਪੂਰੀ ਘੈਂਟ ਕੰਡੀਸ਼ਨ ਚ ਪਏ ਆ ਤੇ ਚੌਦਾਂ ਨੌਂ ਅਠਾਈ ਦੇ ਬੈਕ ਵਾਲੇ ਟਾਇਰ ਆ ਗਏ ਜੀ। ਫਰੰਟ ਵਾਲੇ ਵੀ ਗੁਡੀਅਰ ਦਾ ਚੌਕੜਾ ਨਵਾਂ, power steering, double pump, double distributor. Model ਕਿੰਨਾ ਜੀ?
ਮਾਡਲ ਅਠਾਰਾਂ ਵੀਰੇ।
ਅਠਾਰਾਂ ਮਾਡਲ ਆ। ਤੇ ਇਹ ਦੇਗੀ ਚੁੱਲ੍ਹੇ ਵਾਲਾ ਜੀ?
ਨਹੀਂ, ਦੂਜਾ ਜੀ।
ਠੀਕ ਹੈ ਜੀ, ਤੇ ਇਹਦੀ ਕੀ ਡਿਮਾਂਡ ਕਰਦੇ ਹੋ ਟਰੈਕਟਰ ਦੀ?
ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ ਜੀ।
ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ ਦਾ ਡਿਮਾਂਡ ਹੋਊਗੀ ਬਾਈ ਜੀ।
ਹਾਂਜੀ।
ਤੇ ਕਿੰਨੇ ਕੁ ਦਾ ਹੋ ਜੂ ਇਹ ਮੌਕੇ ਤੇ ਜੀ?
ਇਹ ਦੇ ਦਾਂਗੇ ਜੀ ਪੰਜ ਲੱਖ ਸੱਤਰ ਹਜ਼ਾਰ ਦਾ ਜੀ।
ਪੰਜ ਲੱਖ ਸੱਤਰ ਹਜ਼ਾਰ ਰੁਪਏ ਦਾ ਟਰੈਕਟਰ ਹੋ- ਮਿਲ ਜੂਗਾ। ਬਾਕੀ ਮੌਕੇ ਤੇ ਮਾੜਾ ਮੋਟਾ ਹੋਰ ਵੀ ਹੋ ਜੂਗਾ। ਤੇ ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ ਸੱਠ ਇਹ ਆ ਗਿਆ ਜੀ।
ਤੇਰਾਂ ਮਾਡਲ ਜੀ।
ਤੇਰਾਂ ਮਾਡਲ, ਲੋਡ ਮੈਕਸ, ਇੱਕ ਸੁਪਰ ਮੈਕਸ ਵਾਲੇ ਹੁੰਦੇ ਆ।
ਸਾਰਾ ਓਰੀਜਨਲ ਟਰੈਕਟਰ, ਨਾਲ ਦੇ ਟਾਇਰ ਆ ਕੰਪਨੀ ਦੇ ਚਾਰੇ।
ਠੀਕ ਹੈ ਜੀ, ਨਾਲ ਦੇ ਟਾਇਰ ਆ ਬਾਈ ਜੀ ਗੁਡੀਅਰ ਦੇ।
ਕੰਪਨੀ ਦੇ। ਤੇ ਬਾਕੀ ਦੇਖ ਸਕਦੇ ਹੋ ਸੋਲਾਂ ਨੌ ਅਠਾਈ ਵਾਲੇ ਬੈਕ ਵਾਲੇ ਟਾਇਰ ਆ। ਤੇ ਜੇ ਰੰਗ ਦੀ ਗੱਲ ਕਰੀਏ ਨਾ, ਲਿਸ਼ਕਾ ਮਾਰਦਾ ਟਰੈਕਟਰ ਸੱਜਣੋ।
ਸਾਰਾ ਓਰੀਜਨਲ ਟਰੈਕਟਰ ਆ ਵੀਰੇ।
ਓਰੀਜਨਲ ਟਰੈਕਟਰ ਆ ਬਾਈ ਕਹਿੰਦਾ। ਤੇ ਦੇਖ ਸਕਦੇ ਹੋ ਤੁਸੀਂ ਰਿਮ ਰੁਮ ਤੇ ਮਗਰਾਟ ਮਗਰੂਟ ਐ ਪਿਆ ਪੂਰੇ, ਚਾਹੇ ਮੂੰਹ ਦੇਖ ਲੈ ਵਿੱਚ ਮਗਰਾੜਾਂ ਦੇ ਵੀ, ਪੂਰੀ ਘੈਂਟ ਕੰਡੀਸ਼ਨ ਦੇ ਆ। ਤੇ ਇਹ ਹੈਗਾ ਜੀ ਸੈਂਟਰ ਗੇਅਰ ਚ, ਸੈਂਟਰ ਗੇਅਰ ਚ ਆ ਗਿਆ। ਤੇ ਦੇਖ ਸਕਦੇ ਹੋ ਤੁਸੀਂ ਪਲੇਟਫਾਰਮ ਤੋਂ ਰੰਗ ਕੋਈ ਨਜਾਇਜ਼ ਨਹੀਂ ਉਤਰਿਆ। ਤੇ ਇੱਥੋਂ ਦੇਖ ਸਕਦੇ ਹੋ ਗੇਅਰ ਗੂਰ ਕੋਲੋਂ ਪੂਰੀ ਘੈਂਟ ਕੰਡੀਸ਼ਨ ਦਾ। ਤੇ ਤਾਂ ਵਧੀਆ ਸੀਟਾਂ ਸੂਟਾਂ ਵੀ ਲੱਗੀਆਂ ਹੋਈਆਂ ਬਾਈ ਜੀ। ਤੇ ਸਿੰਪਲ ਕੱਪੜੇ ਵਾਲੀ ਛਤਰੀ ਲੱਗੀ ਆ। ਸੱਠ ਸੱਠ ਲੋਡ ਮੈਕਸ ਆ ਗਿਆ, ਇੱਕ ਸੁਪਰ ਮੈਕਸ ਹੁੰਦਾ, ਇਹ ਲੋਡ ਮੈਕਸ ਆ ਜੀ। ਤੇ ਪਾਵਰ ਸਟੀਅਰਿੰਗ ਚ ਆ ਤੇ ਨਾਲ ਦੇ ਟਾਇਰ ਆ ਬਾਈ ਜੀ। ਤੇ ਨੰਬਰ ਆ ਗਿਆ ਪੀ ਬੀ ਤੇਰਾਂ ਸੰਗਰੂਰ ਦਾ। ਤੇ ਮਾਡਲ ਕਿੰਨਾ ਹੈ ਜੀ?
ਤੇਰਾਂ ਜੀ।
ਤੇਰਾਂ ਮਾਡਲ ਆ, ਤੇਰਾਂ ਮਾਡਲ ਆ ਗਿਆ ਦੋਸਤੋ। ਕੰਡੀਸ਼ਨ ਟਰੈਕਟਰ ਦੀ ਤੁਸੀਂ ਦੇਖ ਸਕਦੇ ਹੋ। ਤੇ ਡਿਸਟ੍ਰੀਬਿਊਟਰ ਜੀ?
ਸਾਰਾ ਕੁਝ ਲੱਗਿਆ ਵੀਰੇ।
ਡਬਲ ਕਿ ਸਿੰਗਲ ਜੀ?
ਡਬਲ ਹੀ ਹੁੰਦਾ ਵੀਰੇ ਇਹਦੇ।
ਠੀਕ ਹੈ ਜੀ।
ਰਿਵਰਸ ਪੀਟੀਓ, ਗੇਅਰਾਂ 'ਚ ਪੀਟੀਓ।
ਠੀਕ ਹੈ ਬਾਈ ਜੀ।
ਤੇਰਾਂ ਮਾਡਲ ਦੇ ਟਾਇਰ ਨਾਲ ਦੇ ਹੈਗੇ, ਉਹ ਦਿਖਾ ਦਿਓ।
ਠੀਕ ਹੈ ਜੀ, ਨਾਲ ਦੇ ਟਾਇਰ ਆ, ਦੇਖ ਸਕਦੇ ਹੋ ਤੁਸੀਂ। ਤੇ ਜੇ ਦੇਖੀਏ ਬਾਈ ਜੀ ਆਪਾਂ, ਮਗਰਾੜ ਪੂਰੀ ਘੈਂਟ ਕੰਡੀਸ਼ਨ ਤੇ ਪਏ ਆ। ਤੇ ਇੱਥੋਂ ਦੇਖ ਸਕਦੇ ਹੋ ਤੁਸੀਂ ਸੋਹ ਦਾ ਬਾਈ ਜੀ, ਪੂਰਾ ਰੰਗ ਲਿਸਕਾ ਮਾਰਦਾ ਟਰੈਕਟਰ ਦਾ, ਪੂਰੀ ਘੈਂਟ ਕੰਡੀਸ਼ਨ ਚ ਜਮਾ ਬਈ। ਗਾਰੰਟੀ ਹੈ ਰੰਗ ਪੇਂਟ ਦੀ?
ਪੂਰੀ ਫੁੱਲ ਗਾਰੰਟੀ ਹੈ ਜੀ।
ਪੂਰੀ ਫੁੱਲ ਗਾਰੰਟੀ ਹੈ ਬਈ ਕਹਿੰਦਾ ਰੰਗ ਪੇਂਟ ਦੀ। ਤੇ ਡਿਮਾਂਡ ਕੀ ਕਰਦੇ ਆ ਜੀ?
ਸਵਾ ਚਾਰ ਲੱਖ ਰੁਪਈਆ ਜੀ।
ਡਿਮਾਂਡ ਆ ਗਈ ਚਾਰ ਲੱਖ ਪੱਚੀ ਹਜ਼ਾਰ। ਤੇ ਕਿੰਨੇ ਕੁ ਦਾ ਹੋ ਜੂ ਇਹ ਜੀ?
ਇਹ ਚਾਰ ਲੱਖ ਦੇ ਦਾਂਗੇ ਜੀ।
ਪੂਰੇ ਚਾਰ ਲੱਖ ਦਾ ਟਰੈਕਟਰ ਮਿਲ ਜੂ ਬਾਈ ਜੀ, ਪੱਚੀ ਹਜ਼ਾਰ ਦਾ ਡਿਸਕਾਊਂਟ ਮਿਲ ਜੂ ਤੁਹਾਨੂੰ। ਅੱਗੇ ਜੀ?
ਸੋਨਾਲੀਕਾ ਦੋ ਹਜ਼ਾਰ।
ਅੱਗੇ ਆ ਗਿਆ ਸੋਨਾਲੀਕਾ ਡੀ ਸੀ ਸੱਤ ਸੌ ਪੰਜਾਹ ਦਾ, ਸੱਤ ਸੌ ਪੰਜਾਹ ਆ ਗਿਆ ਜੀ। ਜਿਹਦੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਨਵੇਂ ਟਾਇਰ ਆ ਵੀਰੇ ਇਹਦੇ। ਜੇ ਕੇ ਸੋਨਾ ਨੰਬਰ ਇੱਕ।
ਨਵੇਂ ਟਾਇਰ ਆ। ਜੇ ਕੇ ਸੋਨਾ ਦੇ ਤੇਰਾਂ ਦੇ ਟਾਇਰਾਂ ਚ ਆ ਗਿਆ।
ਤੇਰਾਂ ਜੀ।
ਫਰੰਟ ਵਾਲੇ ਟਾਇਰ ਬਿਲਕੁਲ ਨਵੇਂ ਆ ਜੀ।
ਹਾਂ, ਇਹ ਤੇ ਕਿ ਆ ਨਹੀਂ ਖੁੱਲਿਆ ਜੀ, ਸਟੀਅਰਿੰਗ ਸਟੂਰਿੰਗ ਓਰੀਜਨਲ ਨਾਲ ਦੇ ਜੀ।
ਠੀਕ ਆ ਬਾਈ ਜੀ। ਬਾਈ ਕਹਿੰਦਾ ਖੁੱਲਿਆ ਨਹੀਂ ਹਜੇ ਇੱਥੇ, ਦੇਖ ਸਕਦੇ ਹੋ ਤੁਸੀਂ।
ਸਾਰਾ ਓਰੀਜਨਲ ਟਰੈਕਟਰ ਹੈਗਾ।
ਰੰਗ ਰੁੰਗ ਦਾ ਜੀ?
ਸਾਰਾ ਓਰੀਜਨਲ ਵੀਰੇ।
ਰੰਗ ਪੇਂਟ ਦਾ ਓਰੀਜਨਲ ਆ ਟਰੈਕਟਰ। ਤੇ ਇਹਦਾ ਨੰਬਰ ਜੀ? ਪੀ ਬੀ ਤੇਈ ਫਤਿਹਗੜ੍ਹ ਸਾਹਿਬ ਦਾ ਨੰਬਰ ਆ ਗਿਆ ਬਾਈ ਜੀ।
ਪੀ ਬੀ ਤੇਈ ਫਤਿਹਗੜ੍ਹ ਸਾਹਿਬ ਦਾ ਜੀ।
ਇਹ ਆ ਗਿਆ ਸੱਤ ਸੌ ਪੰਜਾਹ ਡੀ ਸੀ, ਇੱਕ ਡੀ ਆਈ ਹੁੰਦੇ ਆ, ਇਹ ਡੀ ਸੀ ਆ। ਇਹ ਮਾਡਲ ਕਿੰਨੇ ਜੀ ਇਹ?
ਦੋ ਹਜ਼ਾਰ ਮਾਡਲ ਜੀ।
ਪੂਰਾ ਦੋ ਹਜ਼ਾਰ ਮਾਡਲ ਆ ਬਾਈ ਜੀ ਟਰੈਕਟਰ। ਇਹ ਰੰਗ ਪੇਂਟ ਦਾ ਓਰੀਜਨਲ ਆ ਟਰੈਕਟਰ। ਬਾਈਕ ਵਾਲੇ ਟਾਇਰ ਹੈਗੇ ਆ ਜੀ ਤੇਰਾਂ ਛੇ ਅਠਾਈ ਦੇ, ਫਰੰਟ ਵਾਲੇ ਬਿਲਕੁਲ ਨਵੇਂ ਟਾਇਰ ਆ। ਇਹ ਕੀ ਡਿਮਾਂਡ ਕਰਦੇ ਜੀ?
ਦੋ ਲੱਖ ਪੰਤਾਲੀ ਹਜ਼ਾਰ ਰੁਪਏ ਜੀ।
ਦੋ ਲੱਖ ਪੰਤਾਲੀ ਹਜ਼ਾਰ ਰੁਪਏ ਦਾ ਡਿਮਾਂਡ ਆ ਗਈ ਜੀ। ਇਹ ਕਿੰਨੇ ਕੁ ਦਾ ਹੋ ਜੂ ਇਹ ਜੀ?
ਇਹ ਰੇਟ ਲਾਸਟ ਦਵਾਂਗੇ ਸਵਾ ਦੋ ਲੱਖ ਰੁਪਏ ਦਾ ਜੀ।
ਸਵਾ ਦੋ ਲੱਖ ਦਾ ਲਾਸਟ।
ਹਾਂ, ਨੈਟ ਆ ਜੀ।
ਠੀਕ ਆ। ਅੱਗੇ ਜੀ?
ਅੱਗੇ ਸੱਤ ਸੌ ਪੈਂਤੀ ਸਤਾਨਵੇਂ ਮਾਡਲ।
ਅੱਗੇ ਆ ਗਿਆ ਬਾਈ ਜੀ ਸਵਰਾਜ ਸੱਤ ਸੌ ਪੈਂਤੀ ਐਫ ਈ ਸਤਾਨਵੇਂ ਮਾਡਲ। ਇਹਦੇ ਪੰਪ ਅੰਦਰ ਆ ਨਾ ਬਾਈ?
ਸਾਰਾ ਅੰਦਰ ਪੰਪ, ਸਾਰਾ ਓਰੀਜਨਲ ਟਰੈਕਟਰ, ਰੰਗ ਕੋਈ ਦੇ ਵੀ ਵੱਜਿਆ ਹੋਇਆ ਪੰਦੇ ਅੰਦਰ ਆ ਜੀ।
ਠੀਕ ਆ ਬਾਈ ਜੀ। ਬਾਈ ਕਹਿੰਦਾ ਕਿਤੇ ਵੀ ਰੰਗ ਨਹੀਂ ਲੱਗਿਆ ਹੋਇਆ ਟਰੈਕਟਰ ਨੂੰ, ਕੋਈ ਪੇਂਟ ਨਹੀਂ ਹੋਇਆ।
ਮਗਰਾੜ ਮਗੂੜ ਸਾਰਾ ਕੁਝ ਵੀ ਓਰੀਜਨਲ ਆ।
ਮਗਰਾੜ ਵੀ ਓਰੀਜਨਲ ਆ ਬਾਈ?
ਬਾਈ ਜਮਾ ਇਹ ਨਾ।
ਆਹ ਦੇਖੋ ਬਾਈ ਜੀ ਤੁਸੀਂ, ਨਾਲ ਦੇ ਇੰਡੀਕੇਟਰ ਆ ਟਰੈਕਟਰ ਦੇ।
ਸਾਰੇ ਲਾਈਟ ਵੀ ਨਾਲ ਦੀ ਆ ਵੀਰੇ।
ਆਹ ਲਾਈਟ ਵੀ ਬਾਈ ਕਹਿੰਦਾ ਨਾਲ ਦੀ ਆ, ਸਾਡੀ ਜ਼ਿੰਮੇਵਾਰੀ ਆ।
ਇੰਡੀਕੇਟਰ ਵੀ ਓਰੀਜਨਲ ਨਾਲ ਦੇ ਨੇ।
ਇੰਡੀਕੇਟਰ ਚਾਰੇ ਇੰਡੀਕੇਟਰ ਨੇ, ਨਹੀਂ ਨਹੀਂ ਇੰਡੀਕੇਟਰ ਟੁੱਟ ਜਾਂਦੇ ਆ ਬਈ, ਨਾਲ ਦੇ ਚਾਰੇ ਇੰਡੀਕੇਟਰ ਆ।
ਸਾਰੇ ਉਹ
ਤੇ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ, ਕੰਡੀਸ਼ਨ ਟਰੈਕਟਰ ਦੀ ਪੂਰੀ ਵਧੀਆ ਪਈ ਆ।
ਸ਼ੀਸ਼ੇ ਵੀ ਨਾਲ ਦੇ ਟਰੈਕਟਰ ਦੇ ਸਾਰੇ।
ਤੇ ਆਹ ਸਟਿੱਕਰ ਸਟੁੱਕਰ ਵੀ ਉਵੇਂ ਹੀ ਲੱਗੇ ਖੜੇ ਆ ਟਰੈਕਟਰ ਦੇ ਮਗਰਾੜਾਂ ਦੇ। ਇਹ ਚੇਂਜ ਹੁੰਦੇ ਬਾਈ ਜੀ, ਇਹ ਸਟਿੱਕਰ ਉੱਡ ਜਾਂਦੇ ਹੁੰਦੇ ਆ। ਇੱਧਰ ਦੇਖ ਸਕਦੇ ਹੋ ਤੁਸੀਂ, ਕੰਪਨੀ ਵਾਲੇ ਸਟਿੱਕਰ ਲੱਗੇ ਹੋਏ ਆ ਉਵੇਂ ਜਿੱਕੇ। ਰੰਗ ਪੇਂਟ ਦਾ ਸਾਰਾ ਓਰੀਜਨਲ ਟਰੈਕਟਰ, ਕਿਤੇ ਵੀ ਕੋਈ ਕਲਮ ਨਹੀਂ ਲੱਗੀ ਹੋਈ ਦੁਬਾਰੇ। ਚਾਰੇ ਬਾਈ ਜੀ ਤੁਹਾਨੂੰ ਇੰਡੀਕੇਟਰ ਮਿਲਣਗੇ। ਮਗਰਾੜ ਮਰੂਟ ਪੂਰੇ ਵਧੀਆ ਪਿਆ। ਤੇ ਇਹ ਟਾਇਰਾਂ ਦੀ ਕੀ ਕੰਡੀਸ਼ਨ ਹੈ ਇਹਦੀ ਜੀ?
ਟਾਇਰ ਮਗਰ ਅੱਸੀ ਪੈਸੇ ਵੀਰੇ, ਮੂਹਰੇ ਚਾਲੀ ਕੁ ਪੈਸੇ ਨੇ।
ਬਿਰਲਾ ਦੇ ਟਾਇਰ ਆ ਗਏ ਬਾਈ ਜੀ।
ਕੰਪਨੀ ਬਿਰਲਾ ਕੰਪਨੀ ਟਾਇਰ ਨੇ।
ਠੀਕ ਹੈ ਜੀ, ਬਾਰਾਂ ਚਾਰ ਅਠਾਈ ਵਾਲੇ।
ਹਾਂਜੀ।
ਫਰੰਟ ਵਾਲੇ ਜੀ?
ਚਾਲੀ ਕੁ ਪੈਸੇ ਟਾਇਰ ਆ ਮੂਹਰੇ ਦੇ।
ਠੀਕ ਹੈ ਜੀ। ਤੇ ਇਹ ਮਾਡਲ ਕਿੰਨਾ ਹੈ ਜੀ?
ਮਾਡਲ ਸਤਾਨਵੇਂ ਜੀ।
ਸਤਾਨਵੇਂ ਮਾਡਲ ਆ ਟਰੈਕਟਰ ਬਾਈ ਜੀ, ਰੰਗ ਪੇਂਟ ਦਾ ਪੂਰਾ ਓਰੀਜਨਲ ਆ। ਤੇ ਜੇ ਆ ਮੀਟਰਾਂ ਮੂਟਰਾਂ ਦੀ ਗੱਲ ਕਰੀਏ?
ਸਾਰਾ ਕੁਝ ਓਰੀਜਨਲ ਆ ਵੀਰੇ।
ਇਹ ਵੀ ਨਾਲ ਦੇ ਆ ਬਾਈ?
ਹਾਂਜੀ, ਸਾਰਾ ਕੁਝ ਓਰੀਜਨਲ ਨਾਲ, ਸਲੈਂਸਰ ਵੀ ਨਾਲ ਦਾ ਵੀਰੇ।
ਸਲੈਂਸਰ ਵੀ ਨਾਲ ਦਾ ਬਾਈ ਕਹਿੰਦਾ ਹਜੇ ਤੱਕ। ਦੇਖੋ ਬਾਈ ਜੀ ਤੁਸੀਂ, ਆ ਸਾਰੇ ਮੀਟਰ ਵਰਕ ਕਰਦੇ ਆ, ਕੋਈ ਵੀ ਐ ਨਹੀਂ ਹੈਗਾ ਵੀ ਖੜਿਆ ਹੋਊਗਾ, ਨਾਲ ਦੇ ਮੀਟਰ ਮੂਟਰ ਆ। ਦੇਖ ਸਕਦੇ ਹੋ, ਸੀਟ ਸੂਟ ਵੀ ਪੂਰੀ ਵਧੀਆ ਪਈ ਆ ਟਰੈਕਟਰ ਦੀ। ਛਾਤਰੀ ਨਹੀਂ ਮਿਲਣੀ ਹੈ ਨਾ ਬਾਈ ਜੀ?
ਨਹੀਂ, ਸਾਡੇ ਡੰਡਾ ਡਰਾਬਰ ਨਾਲ ਆ, ਸਾਰੇ ਆਹੀ ਕੁਛ ਜਿਵੇਂ ਖੜਾ ਹੈਗਾ।
ਠੀਕ ਆ ਜੀ, ਡੰਡਾ ਪੱਟੀ ਤੁਹਾਨੂੰ ਮਿਲੂਗਾ।
ਉਹ ਹੈਗਾ ਸਾਰਾ ਕੁਛ।
ਤੇ ਮਾਡਲ ਕਿੰਨੇ ਸੀ ਇਹ ਜੀ?
ਮਾਡਲ ਸਤਾਨਵੇਂ ਜੀ।
ਸਤਾਨਵੇਂ ਮਾਡਲ ਆ, ਇਹਦੀ ਕੀ ਡਿਮਾਂਡ ਕਰਦੇ ਹੋ?
ਮਾਡਲ ਦਾ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਜੀ।
ਇੱਕ ਲੱਖ ਪਚੱਤਰ ਹਜ਼ਾਰ ਰੁਪਇਆ ਡਿਮਾਂਡ ਆ। ਪੀ ਬੀ ਪਚਵੰਜਾ ਨੰਬਰ ਆ ਤੇ ਕੰਡੀਸ਼ਨ ਪੂਰੀ ਵਧੀਆ ਪਈ ਆ। ਕਿੰਨੇ ਕੁ ਦਾ ਹੋ ਜੂ ਇਹ ਜੀ?
ਇਹ ਦੇ ਦਾਂਗੇ ਪਚਵੰਜਾ ਹਜ਼ਾਰ ਰੁਪਏ ਦਾ, ਇੱਕ ਲੱਖ।
ਇੱਕ ਲੱਖ ਪਚਵੰਜਾ ਹਜ਼ਾਰ ਦਾ ਟਰੈਕਟਰ ਤੁਹਾਨੂੰ ਮਿਲ ਜੂ ਬਾਈ ਜੀ। ਤੇ ਪਿੰਡ ਕਿਹੜਾ ਜੀ ਆਪਣਾ?
ਬੁੱਢੀ ਕਲਾਂ ਜੀ।
ਬੁੱਢੀ ਕਲਾਂ ਪਿੰਡ ਆ। ਤੇ ਫੋਨ ਨੰਬਰ ਜੀ?
ਅਠਾਨਵੇਂ ਇੱਕ ਸੌ ਬਿਆਲੀ ਬਿਆਲੀ ਅੱਠ ਸੌ ਇੱਕੀ।
ਹਾਂਜੀ। ਤੇ ਜਿਹੜੇ ਉੱਚੇ ਮਾਡਲ ਟਰੈਕਟਰ ਦਿਖਾਏ ਉਹਨਾਂ ਤੇ ਲੋਨ ਹੋ ਜੂ ਬਾਈ?
ਲੋਨ ਹੋ ਜੂ ਵੀਰੇ, ਲੋਨ ਕਰਵਾ ਕੇ ਦੇ ਦਾਂਗੇ ਆਪਾਂ।
ਪੁਰਾਣਾ ਵੀ ਅੱਛਾ, ਪੁਰਾਣਾ ਕੱਟਿਆ ਜੂ?
ਪੁਰਾਣਾ ਵੀ ਵਿੱਚ ਕੱਟਿਆ ਜਾਊਗਾ ਜੀ।
ਇਹਨਾਂ ਦੇ ਵਿੱਚ ਵੀ ਕੱਟਿਆ ਜੂ?
ਇਹ ਚ ਵੀ ਕੱਟਿਆ ਜਾਊਗਾ ਜੀ।
ਠੀਕ ਆ ਬਾਈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਧੰਨਵਾਦ।